لالੇਤਨ ਥੋੜਾ ਵੀ ਬੁਰਾ ਹੈਲੋ ਹਾਂ ਭਾਈ ਕੌਣ ਬੋਲਦਾ ਹੈ ਬੰਤੋ ਨੇ ਪੁੱਛਿਆ ਮੈਂ ਫਲਾਣੀ ਕੰਪਨੀ ਦੇ ਦਫ਼ਤਰ ਵਿੱਚੋਂ ਬੋਲ ਰਿਹਾ ਹਾਂ ਆਪ ਜੀ ਨੂੰ ਇੱਕ ਸਕੀਮ ਬਾਰੇ ਦੱਸਣਾ ਚਾਹੁੰਦਾ ਹਾਂ ਮੈਮ ਇਹ ਸਿਰਫ ਤੁਹਾਡੇ ਲੱਕੀ ਨੰਬਰ ਤੇ ਹੀ ਆਈ ਹੈ ਜੀ ਮੈਨੂੰ ਨਹੀਂ ਸਮਝ ਲੱਗਦੀ ਭਾਈ ਕੀ ਕਹਿ ਰਿਹਾ ਹੈ ਤੂੰ ਬੰਤੋ ਨੂੰ ਗੱਲ ਸਮਝ ਨਹੀਂ ਸੀ ਆ ਰਹੀ ਪਲੀਜ਼ ਫੋਨ ਨਾ ਕਟਿਓ ਤੁਹਾਡੇ ਫਾਇਦੇ ਦੀ ਗੱਲ ਹੈ ਫੋਨ ਕਰਨ ਵਾਲੇ ਨੇ ਕਿਹਾ ਸਾਡੇ ਫਾਇਦੇ ਦੀ ਕਿਵੇਂ ਭਾਈ ਫਾਇਦੇ ਦੀ ਗੱਲ ਸੁਣ ਕੇ ਬੰਤੂ ਨੇ ਫੋਨ ਨਾ ਕਟਿਆ ਮੇਰੀ ਗੱਲ ਧਿਆਨ ਨਾਲ ਸੁਨਣਾ ਤੁਸੀਂ ਸਿਰਫ ਫੋਨ ਸੁਣਨਾ ਹੈ ਜੋ ਤੁਹਾਡੇ ਨੰਬਰ ਤੇ ਆਵੇਗਾ ਤੁਹਾਡੇ ਫੋਨ ਵਿੱਚ ਪੈਸੇ ਅਸੀਂ ਪਵਾ ਦਿਆ ਕਰਾਂਗੇ ਤੁਸੀਂ ਸਿਰਫ ਗੱਲ ਕਰਨੀ ਹੋਇਆ ਕਰੇਗੀ ਅਸੀਂ ਤਾਂ ਭਾਈ ਬਾਹਰਲੇ ਦੇਸ਼ਾ ਦੇਸ਼ ਦੀ ਵੀ ਗੱਲ ਕਰਨੀ ਹੁੰਦੀ ਹੈ ਬੰਤੋ ਨੇ ਸੋਚਿਆ ਕਿ ਦੇ ਭਾਈ ਬਾਅਦ ਵਿੱਚ ਇਹ ਨਾ ਕਹਿ ਦੇਵੇ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ ਉਸ ਨੇ ਅਜੇ ਗੱਲ ਪੂਰੀ ਵੀ ਨਹੀਂ ਕੀਤੀ ਆਵਾਜ਼ ਆਈ ਜੋ ਵੀ ਤੁਹਾਡਾ ਮੋਬਾਈਲ ਖਰਚਾ ਹੋਵੇਗਾ ਅਸੀਂ ਦਿਆ ਕਰਾਂਗੇ ਭਾਈ ਨੇ ਕਾਫੀ ਗੱਲਾਂ ਬੰਤੋ ਨੂੰ ਸਮਝਾਈਆਂ ਠੀਕ ਹੈ ਭਾਈ ਬੰਤੋ ਖੁਸ਼ੀ ਨਾਲ ਹਉਬ ਕੇ ਬੋਲੀ ਸ਼ੁਕਰੀਆ ਜੀ ਕਿਹਾ ਕਿ ਭਾਈ ਨੇ ਫੋਨ ਕੱਟ ਦਿੱਤਾ ਬੰਤੋ ਸੋਚ ਰਹੀ ਸੀ ਘਰੇ ਬੈਠੇ ਬਿਠਾਏ ਚਲੋ ਉਸਨੇ ਮੋਬਾਈਲ ਉਸਦੇ ਮੋਬਾਈਲ ਦਾ ਖਰਚਾ ਤਾਂ ਕੱਟ ਕੀਤਾ ਕਿਸੇ ਕੰਪਨੀ ਵਾਲੇ ਦਾ ਵਾਲੇ ਦਾ ਭਾਈ ਫੋਨ ਤੇ ਕਹਿੰਦਾ ਆਪੇ ਪੈਸੇ ਪਵਾਉ ਤੁਹਾਡੇ ਫੋਨ 'ਚ ਬਸ ਤੁਸੀਂ ਘੜੀ ਦੀ ਘੜੀ ਗੱਲ ਸੁਣੀ ਐ ਜਿੰਨੀ ਵਾਰੀ ਫੋਨ ਹੋਊਗਾ ਤੁਸੀਂ ਚੱਕਣਾ ਬਸ ਨਰਮਾਈ ਤੇ ਪਿਆਰ ਨਾਲ ਗੱਲ ਕਰਨੀ ਐ ਬੰਤੋ ਨੋ ਨੂੰ ਦੱਸਣ ਲੱਗੀ ਬੇਬੇ ਕੋਈ ਹੋਰ ਨਾ ਪੰਗਾ ਪਾ ਲਈ ਨੋ ਬੋਲੀ ਤੂੰ ਤਾਂ 12 ਪੜ੍ਹ ਕੇ ਵੀ ਅਨਪੜਾ ਵਰਗੀ ਹੀ ਰਹੀ ਬੰਤੋ ਨੇ ਨੋ ਹ ਦੀ ਗੱਲ ਤੇ ਮੂੰਹ ਜਿਹਾ ਮਰੋੜ ਕੇ ਆਖਿਆ ਉਸ ਤੋਂ ਖੁਸ਼ੀ ਸੰਭਾਲੀ ਨਹੀਂ ਸੀ ਜਾ ਰਹੀ ਆਪਣੀ ਸਿਆਨਮ ਤੇ ਉਸ ਨੂੰ ਫਕਰ ਮਹਿਸੂਸ ਹੋ ਰਹੀ ਆਸੀ ਉਸ ਦਾ ਤਿਲ ਕਰਦਾ ਸੀ ਕਿ ਉਹ ਉੱਡ ਕੇ ਖੇਤ ਚਲੀ ਜਾਵੇ ਤੇ ਆਪਣੇ ਪਤੀ ਨੂੰ ਦੱਸੇ ਕਿ ਹੁਣ ਫੋਨ ਵਿੱਚ ਪੈਸੇ ਪਵਾਉਣ ਦੀ ਲੋੜ ਨਹੀਂ ਉਸ ਨੇ ਇੰਤਜ਼ਾਮ ਕਰ ਲਿਆ ਹੈ ਬੰਤੂ ਇਹ ਸੋਚ ਹੀ ਰਹੀ ਸੀ ਕਿ ਫੋਨ ਦੀ ਘੰਟੀ ਵੱਜੀ ਉਹ ਇੱਕਦਮ ਤਰਬਕ ਗਈ ਉਸ ਨੇ ਫਿਰ ਚੰਗੀ ਤਰ੍ਹਾਂ ਕੰਨ ਨੰਗੇ ਕਰਕੇ ਫੋਨ ਕੰਨ ਤੇ ਲਾਇਆ ਤੇਪਿਆ ਨਾਲ ਹੈਲੋ ਕਿਹਾ ਆਪਕਾ ਨਾਮ ਕੀ ਹੈ ਅਕੂ ਆਵਾਜ਼ ਆਈ ਜੀ ਮੇਰਾ ਨਾਮ ਬੰਤੋ ਚੁੱਪ ਕਰਕੇ ਸੋਚਣ ਲੱਗੀ ਵਿਆਹ ਵੇਲੇ ਉਸ ਦਾ ਨਾਂ ਕਲਵੰਤ ਸੀ ਬੰਤੋ ਤਾਂ ਬਾਤ ਵਿੱਚ ਕਹਿਣ ਲੱਗ ਪਈ ਸੀ ਆਪ ਕੁਛ ਬੋਲ ਕਿਉਂ ਨਹੀਂ ਰਹੇ ਜੀ ਮੈਂ ਕਲਵੰਤ ਵਾਓ ਕਿੰਨਾ ਸੁੰਦਰ ਕਿੰਨਾ ਪਿਆਰਾ ਨਾਮ ਹੈ ਆਪਕਾ ਬੰਤੋ ਦੀਆਂ ਲੱਤਾਂ ਕੰਬਣ ਲੱਗ ਪਈਆਂ ਇੰਨੇ ਪਿਆਰ ਨਾਲ ਕਦੇ ਦੀਪੇ ਦੇ ਬਾਪੂ ਨੇ ਵੀ ਉਸਦੇ ਨਾਂ ਦੀ ਤਾਰੀਫ਼ ਨਹੀਂ ਸੀ ਕੀਤੀ ਕੰਮ ਕੀਆ ਕਰਤੇ ਹੋ ਕੰਮ ਤਾਂ ਭਾਈ ਘਰ ਦਾ ਸਾਰਾ ਹੀ ਕਰਦੀ ਆ ਮੈਂ ਲੋਕਾਂ ਦੀਆਂ ਬੁੜੀਆਂ ਵਾਂਗੂ ਨੌ ਦੇ ਸਿਰ ਤੇ ਨਹੀਂ ਛੱਡਦੀ ਸਾਰਾ ਕੰਮ ਤਾਰਾ ਵੀ ਆਪ ਕੱਢਦੀ ਆ ਗੋਵਾ ਕੂੜਾ ਵੀ ਸਿੱਟ ਦਿੰਨੀ ਆ ਕੰਮ ਗਿਣਾਉਂਦੀ ਆ ਬੰਤੋ ਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਅਗਲੇ ਨੇ ਫੋਨ ਕੱਟ ਦਿੱਤਾ ਬੰਤੋ ਸੋਚਣ ਲੱਗੀ ਕਿ ਨਾ ਮਿੱਠਾ ਬੋਲਦੇ ਨੇ ਲੋਕ ਸਾਡੇ ਵਾਲਿਆਂ ਨੂੰ ਤਾਂ ਪਿਆਰ ਨਾਲ ਬੋਲਣਾ ਹੀ ਨਹੀਂ ਆਉਂਦਾ ਉਖੜੇ ਕੋਹਾੜੇ ਵਾਂਗ ਗੱਗੂ ਪੈਂਦੇ ਨੇ ਬੰਤੋ ਨੇ ਫੁਹਾੜਾ ਚੁੱਕਿਆ ਗੋਹਾ ਬੱਜਾਂ ਦਾ ਗੋਹਾ ਟਾਉਣ ਲੱਗੀ ਘੰਟੀ ਫਿਰ ਵੱਜੀ ਨੌ ਨੇ ਫੋਨ ਚੁੱਕਿਆ ਹੈਲੋ ਜੀ ਆਪਕਾ ਕੀ ਨਾਮ ਹੈ ਫੋਨ ਕਰਨ ਵਾਲੇ ਨੇ ਪੁੱਛਿਆ ਤੂੰ ਨਾਮ ਤੋ ਕੀ ਲੈਣਾ ਵੀਰੇ ਗੱਲ ਕਿਦੇ ਨਾ ਕਰਨੀ ਆ ਉਹ ਦੱਸ ਨੌਂ ਨੇ ਆਖਿਆ ਵੀਰਾ ਨਹੀਂ ਸਿਰਫ ਫਰੈਂਡ ਅੱਗੋਂ ਆਵਾਜ਼ ਆਈ ਵਰਟੀ ਨੇ ਫੋਨ ਕੱਟ ਦਿੱਤਾ ਗੁੱਸੇ ਵਿੱਚ ਬੁੜਬੁੜ ਕਰਦੀ ਰਹੀ ਲੱਗਦਾ ਫਰੈਂਡ ਦਾ ਲੱਤਾਂ ਣਵਾਉਣੀਆਂ ਹੋਣੀਆਂ ਕੀ ਹੋ ਗਿਆ ਕੁੜੇ ਤੈਨੂੰ ਬੰਤੋ ਨੌਂ ਨੂੰ ਬੁੜਬੁੜ ਕਰਦਿਆਂ ਵੇਖ ਕੇ ਪੁੱਛਣ ਲੱਗੀ ਹੋਣਾ ਕੀ ਐ ਕਿਸੇ ਦਾ ਫੋਨ ਆਇਆ ਸੀ ਮੇਰਾ ਨਾਮ ਪੁੱਛਦਾ ਸੀ ਟੁੱਟ ਪੈਣਾ ਫਿਰ ਤਾਂ ਮੇਰਾ ਫੋਨ ਹਉ ਬੰਤੋਂ ਨਿਕਿਆ ਤੂੰ ਬੇਬੇ ਇਹੋ ਜੇ ਫੋਨ ਸੁਂਦੀ ਐ ਨਾ ਨਾ ਮੈਂ ਕਾਨੂੰ ਸੁਂਦੀ ਆ ਕਹਿ ਕੇ ਬੰਤੋਂ ਕੰਮ ਕਰਨ ਜਾ ਲਗੀ ਫੋਨ ਦੀ ਘੰਟੀ ਫਿਰ ਵੱਜੀ ਪੋਤੇ ਨੇ ਫੋਨ ਚੁੱਕਿਆ ਉਹ ਕਾਫੀ ਸਮਾਂ ਗੱਲਾਂ ਕਰਦਾ ਰਿਹਾ ਬੰਤੋਂ ਨੇ ਪੁੱਛਿਆ ਕਿਹਦਾ ਫੋਨ ਐ ਪਰ ਮੁੰਡੇ ਨੇ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਥੋੜੀ ਦੇਰ ਬਾਅਦ ਫੋਨ ਫੜੀ ਆਪਣੀ ਭੈਣ ਨੂੰ ਹਾਕਾ ਮਾਰਨ ਲੱਗ ਪਿਆ ਕੁੜੀ ਨੂੰ ਫੋਨ ਜਾ ਫੜਾਇਆ ਮਾਂ ਨੇ ਪੁੱਛਿਆ ਉਸ ਦੀ ਸਹੇਲੀ ਦਾ ਫੋਨ ਤੀਵੇ ਪਤਾ ਨਹੀਂ ਸਾਰਿਆਂ ਬਾਰੇ ਪੁੱਛ ਕੀ ਕਹਿੰਦਾ ਆਪਣੀ ਦੀਦੀ ਨਾਲ ਗੱਲ ਕਰਾ ਮਾਂ ਨੇ ਮੱਥੇ ਤੇ ਹੱਥ ਮਾਰਿਆ ਤੇ ਕੁੜੀ ਵੱਲ ਭੱਜੀ ਕੁੜੀ ਤੋਂ ਫੋਨ ਖੋਲ ਲਿਆ ਕੁੜੀ ਘਬराई ਜਈ ਆਵਾਜ਼ ਵਿੱਚ ਬੋਲੀ ਮੰਮੀ ਪਤਾ ਨਹੀਂ ਕਿਹਦਾ ਫੋਨ ਫੜਾ ਗਿਆ ਮੈਨੂੰ ਗਲਤ ਫੋਨ ਆਉਂਦੇ ਨੇ ਪੁੱਤ ਆਪਣੇ ਨੰਬਰ ਤੇ ਤੂੰ ਨਾ ਚੁੱਕਿਆ ਕਰ ਅੱਧੇ ਘੰਟੇ ਬਾਅਦ ਫੋਨ ਫੇਰ ਨਾ ਉਨੇ ਚੁੱਕਿਆ ਦੂਜੇ ਪਾਸੇ ਉਹ ਵਾਈ ਆਵਾਜ਼ ਆਈ ਜੀ ਕਲਵੰਤ ਜੀ ਸੇ ਬਾਤ ਕਰਵਾਈਏ ਪਲੀਜ਼ ਨੌ ਨੇ ਬੰਤੇ ਨੂੰ ਬੰਤੋ ਨੂੰ ਪੁੱਛਿਆ ਬੇਬੇ ਆਪਣੇ ਕਲਵੰਤ ਕੋਲ ਕੌਣ ਹੈ ਬੰਤੂ ਨੇ ਫੋਨ ਫੜ ਕੇ ਹੈਲੋ ਕਿਹਾ ਆਪ ਕਲਵੰਤ ਜੀ ਬੋਲ ਰਹੇ ਹੋ ਹਾਂਜੀ ਆਪਕੋ ਹਿੰਦੀ ਬੋਲੀ आर नहीं आती पाई ने कहा घट आती है जी चलो मैं पंजाबी में ही बात करूंगा कलवंत जी था नाम बहुत प्यारा है लगता है जिन्ना चिर नाम है जिन्ना प्यारा नाम है इन्नी ही प्यारे तुम हो तो फिर सोच लगी मना तेरी तेरे किसी ने कदर नहीं पाई इन्ने प्यार नाल सारी उम्र ਉਣੀ ਨੇ ਕਦੇ ਕਿਸੇ ਨੇ ਗੱਲ ਕੀਤੀ ਐਨੇ ਪਿਆਰ ਨਾਲ ਉਸ ਨੂੰ ਕੋਈ ਬੋਲੇ ਬੰਤੋ ਨੂੰ ਹজম ਨਹੀਂ ਸੀ ਹੋਰ ਰਿਆ ਲੱਗਦਾ ਉਸ ਨੂੰ ਲੱਗਿਆ ਜਿਵੇਂ ਉਸ ਦੇ ਢਿੱਡ ਵਿੱਚ ਵੱਟ ਜਿਹਾ ਕੰਦੇ ਹੋਣ ਹੈਲੋ ਹੈਲੋ ਕੁਲਵੰਤ ਜੀ ਮੇਰੀ ਗੱਲ ਸੁਣ ਰਹੇ ਹੋ ਨਾ ਹਾਂਜੀ ਹਾਂਜੀ ਬੰਤੋ ਜਿਵੇਂ ਕਿਸੇ ਨੀਂਦ ਵਿੱਚੋਂ ਜਾਗੀ ਹੋਵੇ ਹਾਏ ਰੱਬਾ ਕੁਲਵੰਤ ਜੀ ਕਹਿ ਕੇ ਬੋਲ ਰਿਹਾ ਹੈ ਭਾਈ ਕਿੰਨੀ ਮਿੱਠੀ ਬੋਲੀ ਬੰਤੋ ਸੋਚ ਰਹੀ ਸੀ ਵਲਵੰਤ ਜੀ ਤੁਸੀਂ ਵੀ ਕੁਝ ਕਹੋ ਮੈਂ ਇਕੱਲਾ ਹੀ ਬੋਲ ਰਹੀ ਆਂ ਹਾਂ ਕੋਈ ਜਵਾਬ ਦਿਓ ਕਿਹੜੀ ਕਲਾਸ ਵਿੱਚ ਪੜ੍ਹਦੇ ਹੋ ਤੁਸੀਂ ਤੁਹਾਡੀ ਪੜ੍ਹਾਈ ਕਿੰਨੀ ਕੋਏ ਪੜ੍ਹਾਈ ਤਾਂ ਮੇਰੇ ਬੇਬੇ ਦੱਸਦੀ ਹੁੰਦੀ ਸੀ ਮੇਰਾ ਬਾਪੂ ਮੈਨੂੰ ਮੋਢਿਆਂ ਤੇ ਬਿਠਾ ਕੇ ਸਕੂਲ ਛੱਡ ਹੁੰਦਾ ਸੀ ਇੱਕ ਵਾਰੀ ਇਹਾਂ ਜਾ ਗੋਡੇ ਤੇ ਫੋੜਾ ਨਿਕਲਿਆ ਇੱਕ ਮਹੀਨਾ ਸੂਤਣਾ ਆਇਆ ਮੁੜ ਕੇ ਬਾਪੂ ਨੇ ਸਕੂਲ ਨਹੀਂ ਜਾਣ ਦਿੱਤਾ ਬਾਲੀ ਲਾਡਲੀ ਸੀ ਮੈਂ ਆਪਣੇ ਬਾਪੂ ਨੂੰ ਬੰਤੋ ਮਿੱਠਾ ਬੋਲਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ ਉਸ ਨੂੰ ਪਤਾ ਵੀ ਨਾ ਲੱਗਾ ਕਿਹੜੇ ਵੇਲੇ ਦੂਜੇ ਪਾਸੇੋਂ ਫੋਨ ਕੱਟ ਦਿੱਤਾ ਗਿਆ ਦੋ ਕ ਵਾਰ ਫੋਨ ਹੋ ਰਾਇਆ ਬੰਤੋ ਦਾ ਜੀ ਕਾਲਾ ਪੈ ਲੜ ਪਿਆ ਐਨੀਆਂ ਕਿੰਨੀਆਂ ਗੱਲਾਂ ਕਰ ਸਕਦਾ ਹੈ ਕੋਈ ਸ਼ਾਮ ਤੱਕ ਬੰਤੋ ਨਹੀਂ ਫੋਨ ਚੁੱਕੇ ਕੋਈ ਉਮਰ ਪੁੱਛੇ ਕੋਈ ਪੜ੍ਹਾਈ ਪੁੱਛੇ ਕੋਈ ਨੌਕਰੀ ਬਾਰੇ ਕੋਈ ਪਰਿਵਾਰ ਦੇ ਮੈਂਬਰਾਂ ਬਾਰੇ ਕੋਈ ਪਸੰਦ ਦੀ ਫਿਲਮ ਕੋਈ ਗਾਣੇ ਨੋ ਨੇ ਚੇਤੇ ਕਰਵਾਇਆ ਕਿ ਬਾਪੂ ਖੇਤੋਂ ਘਰ ਆਇਆ ਬੰਤੂ ਨੇ ਦੇਖਿਆ 4 ਵਜਨ ਵਾਲੇ ਸੀ ਤੇ 1.5 2 ਵਜੇ ਉਸ ਦੇ ਘਰ ਵਾਲਾ ਘਰੇ ਗੇੜਾ ਮਾਰਦਾ ਹੁੰਦਾ ਹੈ ਚਾਹ ਰੋਟੀ ਖਾਣ ਲਈ ਤੂੰ ਹੁਣ ਦੱਸਦੀ ਐ ਫੋਨ ਕਰਕੇ ਨਹੀਂ ਪੁੱਛ ਸਕਦੀ ਸੀ ਫੋਨ ਤਾਂ ਸਾਰਾ ਦਿਨ ਵਿਹਲਾ ਨਹੀਂ ਹੋਇਆ ਅੱਜ ਨੋ ਨੇ ਜਵਾਬ ਸੁਣਾਇਆ ਬੰਤੋ ਨੇ ਫੋਨ ਫੜਾਉਂਦਿਆ ਕਿ ਹੁਣ ਲਾ ਕੇ ਪੁੱਛ ਘਰ ਕਿਉਂ ਨਹੀਂ ਆਇਆ ਨੋ ਨੇ ਨੰਬਰ ਮਲਾ ਕੇ ਬੰਤੋ ਨੂੰ ਫੋਨ ਫੜਾ ਦਿੱਤਾ ਬੰਤੋ ਦੇ ਮੂੰਹ ਹੌਲੀ ਕਦੇ ਨੇ ਨਿਕਲਿਆ ਹੈਲੋ ਕੌਣ ਬੋਲਦਾ ਅਗੋ ਆ ਜਾਈ ਮੈਂ ਕੁਲਵੰਤ ਬੰਤੋ ਸਵੇਰ ਦਾ ਮਿੱਠਾ ਬੋਲਦੀ ਬੋਲਦੀ ਭੁੱਲ ਚੁੱਕੀ ਸੀ ਕਿ ਪਰਿਵਾਰ ਵਾਲੇ ਉਸ ਦੀ ਅਸਲੀ ਆਵਾਜ਼ ਹੀ ਪਛਾਣਦੇ ਨੇ ਕਿਹੜੀ ਕੁਲਵੰਤ ਬੰਤੋ ਬੋਲਦੀ ਆ ਮੈਂ ਬਹੁ ਉੱਚੀ ਦੇਣੀ ਬੋਲੀ ਹੈ ਬੋਲਤਾ ਮਰੀਜੀ ਆਵਾਜ਼ ਕਿਉਂ ਕੱਢਦੀ ਹੈ 50 ਫੋਨ ਕਰ ਤੇ ਹੋਣ ਕੇ ਚਾਹ ਖੇਤ ਮਗਵਾਉਣੀ ਸੀ ਮੋਟਰਾਂ ਵਾਲੀ ਲੇਟ ਆਈ ਹੋਈ ਆ ਹੁਣ ਫਿਰ ਆਰਿਆ ਹੁਣ ਕਰੇ ਬੰਤੋ ਨੇ ਆਪਣੇ ਆਪ ਨੂੰ ਕਿਹਾ ਨ ਪੁੱਤੇ ਦੀਏ ਕਿੱਧਰ ਉਲਝ ਗਈ ਤੂੰ ਉਹ ਵਿਚਾਰਾ ਭੁਖੜ ਪਾਣਾ ਖੇਤ ਕੰਮ ਕਰਦਾ ਤੇ ਤੂੰ ਲੋਕਾਂ ਨਾਲ ਗੱਲਾਂ ਕਰਦੀ ਫਿਰਦੀ ਹੈ ਜਿੰਨਾ ਨਾਲ ਜਾਣਨਾ ਪਛਾਣ ਘਰ ਦਾ ਪੇਤ ਤਾਂ ਉਂਈ ਨਹੀਂ ਦਈਦਾ ਕਿਸੇ ਨੂੰ ਤੂੰ ਕਿਉਂ ਬੋਲ ਮੱਦ ਪਿਆ ਨਾਲੇ ਜੇ ਦੀਪੇ ਦੇ ਬਾਪੂ ਨੂੰ ਪਤਾ ਲੱਗ ਗਿਆ ਉਹ ਗਾਲਾਂ ਦਉ ਦੀਪੇ ਨੂੰ ਪਤਾ ਲੱਗ ਗਿਆ ਉਹ ਔਖਾ ਹੋ ਬੰਤੋ ਦਾ ਸਾਰਾ ਜੋਸ਼ ਠੰਡਾ ਪੈ ਗਿਆ ਮੁੰਡਾ ਕਿਸੇ ਕੰਮ ਸ਼ਹਿਰ ਗਿਆ ਹੋਇਆ ਸੀ ਘਰ ਆ ਕੇ ਉਹ ਲੜਨ ਵਰਗਾ ਹੋ ਗਿਆ ਐਨੇ ਵਾਰੀ ਫੋਨ ਲਾਇਆ ਬੀਸੀ ਆਈ ਜਾਂਦਾ ਸੀ ਕਿਹਦੇ ਨਾਲ ਗੱਲਾਂ ਲੱਗੀਆਂ ਹੋਈਆਂ ਸੀ ਨੋ ਨੇ ਬੇਬੇ ਵੱਲ ਵੇਖਿਆ ਪਰ ਬੇਬੇ ਨੇ ਕੁਝ ਨਹੀਂ ਦੱਸਿਆ ਤੇ ਨੋ ਵੀ ਚੁੱਪ ਹੀ ਰਹੀ ਐਨੇ ਨੂੰ ਬਾਪੂ ਘਰ ਆ ਗਿਆ ਉਹ ਆ ਕੇ ਬੰਤੋ ਦੇ ਗਲ ਪੈ ਗਿਆ ਬੰਤੋ ਨੂੰ ਸਮਝ ਨਾ ਆਵੇ ਕਿ ਕੀ ਕਹੇ ਤੇ ਕੀ ਕਰੇ ਫੋਨ ਦੀ ਘੰਟੀ ਫੇਰ ਵੱਜਣੀ ਸ਼ੁਰੂ ਹੋ ਗਈ ਬੰਤੋ ਨੇ ਫੋਨ ਚੁੱਕਣ ਚੁੱਕ ਕੇ ਲਾਲ ਹਿਸ਼ਾਨ ਵਾਲਾ ਬਟਨ ਦਬਾ ਦਿੱਤਾ ਥੋੜੀ دیر ਬਾਅਦ ਫੇਰ ਘੰਟੀ ਵੱਜਣ ਲੱਗ ਪਈ ਬੰਤੋ ਫੋਨ ਚੁੱਕ ਕੇ ਗਵੰਡੀਆਂ ਤੇ ਕਾਲਜ ਪੜ੍ਹਦੇ ਮੁੰਡੇ ਕੋਲ ਲੈ ਕੇ ਚਲੀ ਗਈ ਮੁੰਡੇ ਨੇ ਬਥੇਰਾ ਮੱਥਾ ਮਾਰਿਆ ਫੋਨ ਹਉਨੇ ਬੰਦ ਨਾ ਹੋਏ ਪਰ ਮੁੰਡੇ ਨੇ ਘੰਟੀ ਦੀ ਆਵਾਜ਼ ਘਟਾ ਦਿੱਤੀ ਜਦੋਂ ਬੰਤੋ ਘਰੇ ਵਾਪਸ ਆਈ ਤਾਂ ਉਸਦੇ ਪਤੀ ਨੇ ਆਖਿਆ ਕਲਵੰਤ ਕੋਰੇ ਕਿੰਨੇ ਪੈਸੇ ਭਵਾਉਣਗੇ ਤੇਰੇ ਕੰਪਨੀ ਵਾਲੇ ਬੰਤੋ ਸਮਝ ਗਈ ਕਿ ਇਹਨਾਂ ਨੂੰ ਪਤਾ ਲੱਗ ਗਿਆ ਹੈ بس ਇਹ ਸੋਚ ਲਿਆ ਕਈ ਵਾਰੀ ਪੈਸੇ ਨਹੀਂ ਹੁੰਦੇ ਘਰੇ ਪਵਾਉਣ ਨੂੰ ਆਪੇ ਪਵਾ ਦਿਆ ਕਰਨਗੇ ਮਨ ਤੋਂ ਨੇ ਨਿੰਮੋ ਚੂਣੀ ਜਹੀ ਹੋ ਕੇ ਆਖਿਆ ਊਠ ਤੋਂ ਛਾਨ ਨਹੀਂ ਲਾਹਾਂ ਭਾਰ ਹੌਲੇ ਨਹੀਂ ਹੁੰਦੇ ਗਲਵੰਤ ਕਰੇ ਲਿਆ ਬੇਬੇ ਮੈਂ ਠੀਕ ਕਰਾ ਲਿਆਵਾਂਗਾ ਮੋਬਾਈਲਾਂ ਵਾਲੇ ਤੋਂ ਉਹ ਠੀਕ ਕਰ ਦਿੰਦੇ ਹੁੰਦੇ ਨੇ ਮੇਰੇ ਦੋਸਤ ਨੇ ਠੀਕ ਕਰਵਾਇਆ ਸੀ ਇੱਕ ਵਾਰੀ ਉਹਨਾਂ ਦੇ ਘਰੇ ਵੀ ਬਾਲੇ ਫੋਨ ਆਉਂਦੇ ਸੀ ਬੰਤੋ ਦੇ ਪੋਤੇ ਨੇ ਦੱਸਿਆ ਬੰਤੋ ਦੇ ਸਾਹ ਵਿੱਚ ਸਾਹ ਆ ਉਸਨੇ ਫੋਨ ਪੋਤੇ ਨੂੰ ਫੜਾਉਂਦੇ ਆਖਿਆ ਜਾ ਮੇਰਾ ਪੁੱਤ ਪਰ ਛੇਤੀ ਆ ਜੀ ਲਾਲਚ ਵਿੱਚ ਆ ਗਈ ਬੇਬੇ ਤਾਂ ਦੀਪੇ ਨੇ ਮਾਂ ਨੂੰ ਮਖੌਲ ਜਿਹੇ ਨਾਲ ਆਖਿਆ 2400 ਦਾ ਤਾਂ ਕਾਦਾ ਲਾਲਚ ਹੋਇਆ ਬੰਤੋ ਨੇ ਕਿਹਾ ਬੇਬੇ ਇਹ ਠੱਗ ਮਿੱਠੀਆਂ ਮਿੱਠੀਆਂ ਗੱਲਾਂ ਮਾਰ ਕੇ ਅਹੀਂ ਫਸਾ ਲੈਂਦੇ ਨੇ ਚੰਗੇ ਭਲੇ ਸਿਆਣਿਆਂ ਬਿਆਣਿਆਂ ਨੂੰ ਬੁੱਧੂ ਬਣਾ ਕੇ ਕਾਤਿਆਂ ਵਿੱਚੋਂ ਪੈਸੇ ਕੱਢ ਲੈਂਦੇ ਨੇ ਲਾਲਚ ਦਾ ਥੋੜਾ ਜਿੰਨਾ ਵੀ ਬੁਰਾ ਹੁੰਦਾ ਹੈ ਪਤਾ ਨਹੀਂ ਕਿੱਥੇ ਫਸਾ ਦੇ ਬੰਦੇ ਨੂੰ ਚਲੋ ਚੰਗਾ ਹੋਇਆ ਕਲਵੰਤ ਕੋਰ ਨੂੰ ਛੇਤੀ ਹੀ ਪਤਾ ਲੱਗ ਗਿਆ ਬੰਤੋ ਦੇ ਪਤੀ ਨੇ ਆਖਿਆ ਅੱਕੇ ਤੋਂ ਨਹੀਂ ਇਹੋ ਜਿਹੀ ਗਲਤੀ ਕਰਦੀ ਬੰਤੋ ਨੇ ਕੰਨਾਂ ਨੂੰ ਫੜ ਕੇ ਖਿੱਚਦੇ ਆਖਿਆ 1 2 3 ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ